ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਉਂਗੇ ਜੀ, ਅਸੀਂ ਗੁਰਦੁਆਰਾ ਮੁਬਾਰਕਪੁਰ ਸਾਹਿਬ ਮੱਥਾ ਟੇਕਣ ਗਏ ਸੀਗੇ ਜੀ ਤੇ ਥੋੜ੍ਹੀ ਜਿਹੀ ਸ਼ਾਪਿੰਗ ਕਰਕੇ ਆਏ ਸੀਗੇ ਜੀ ਆਉਂਦੇ ਆਉਂਦੇ, ਤੇ ਇੱਕ ਬਣਾਈ ਸੀਗੀ ਜੀ ਸ਼ਿਮਲਾ ਮਿਰਚ ਦੀ ਸਬਜ਼ੀ। ਤੇ ਤੁਹਾਨੂੰ ਉਹ ਬਲੌਗ 'ਚ ਸਾਰਾ ਕੁਝ ਮਿਲੂਗਾ ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਸਾਡੇ ਚੈਨਲ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ। ਤੇ ਆਜੋ ਜੀ, ਤੁਹਾਨੂੰ ਅੱਗੇ ਦਿਖਾਉਂਦੇ ਆ ਜੀ, ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਲਓ ਜੀ, ਅਸੀਂ ਪਹੁੰਚ ਗਏ ਸੀਗੇ ਜੀ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਕਰਵਾਉਂਗੇ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਲਓ ਜੀ, ਪਹੁੰਚ ਗਏ ਜੀ ਅਸੀਂ ਗੁਰਦੁਆਰਾ ਸਾਹਿਬ ਤੇ ਅੰਦਰ ਵੀਡੀਓ ਸ਼ੂਟ ਨਹੀਂ ਕਰਨ ਦਿੰਦੇ ਜੀ, ਤੇ ਅਸੀਂ ਤਾਂ ਹੀ ਬਾਹਰ ਬਾਹਰ ਤੋਂ ਕਰੀ। ਸਰੋਵਰ ਸਾਹਿਬ ਤੋਂ ਕਰਵਾਉਂਗੇ ਜੀ ਤੁਹਾਨੂੰ ਸਰੋਵਰ ਸਾਹਿਬ ਦੀ, ਤੇ ਅੰਦਰ ਨੂੰ ਇੱਕ ਫੋਟੋ ਖਿੱਚ ਕੇ ਦਿਖਾ ਸਕਦੇ ਜੀ। ਜੀ ਕਰੋ ਜੀ ਮੁਬਾਰਕ ਸਾਹਿਬ ਗੁਰਦੁਆਰੇ ਦੇ ਦਰਸ਼ਨ। ਤੇ ਉਹ ਦੇਖੋ ਡੌਗੀ ਕਿੱਥੇ ਚੜ੍ਹ ਕੇ ਬੈਠੇ ਆ ਉੱਪਰ। ਤੇ ਵਿਊ ਦੇਖੋ ਜੀ ਕਿੰਨਾ ਵਧੀਆ ਹੈ ਜੀ ਇਹਦਾ ਜੀ। ਲਓ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ ਜੀ, ਮੁਬਾਰਕਪੁਰ ਸਾਹਿਬ ਜੀ। ਤੇ ਆਏਗਾ ਜੀ ਸਰੋਵਰ ਸਾਹਿਬ। ਤੇ ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ ਗੁਰਦੁਆਰਾ ਸਾਹਿਬ ਦਾ ਜੀ, ਤੇ ਸਾਹਮਣੇ ਸਰੋਵਰ ਹੈ ਜੀ।
ਨੇੜੇ।
ਸਿਮੂ, ਫਿਸ਼ ਹੈ।
ਹੈ।
ਫਿਸ਼ ਹੈ।
ਹਾਂ, ਬਿਸ ਔਰ ਕਿਆ
ਹੂੰ।
ਲੱਗ ਰਿਹਾ ਹੈ ਕਿ
ਸਿੰਮੂ, ਇੱਧਰ ਘੁੰਮੀ, ਇੱਧਰ ਮੂੰਹ ਕਰੀ। ਅੱਜ ਫੋਟੋ ਖਿੱਚੀ ਇੱਕ।
ਬੱਚੜਾ ਔਰ ਕਿਆ? ਮੈਂ Go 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 ਤੇਰੀ ਵਿੱਚ ਮੇਰੀ ਹੈ ਮੈਂ ਛੋਲਾ ਗੋ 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 ਪੱਪਾ।
ਉੱਪਰ।
ਲਓ ਜੀ, ਮਿਲੋ ਜੀ ਸੁਖਵਿੰਦਰ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਜੀ ਮਕਰਪੁਰ ਸਾਹਿਬ ਮੱਥਾ ਟੇਕਣ ਜੀ। ਮੈਂ ਘਰਾਂ ਕੰਮ ਕੁੰਮ ਨਿਬੇੜ ਕੇ ਫਿਰ ਆ ਗਏ ਇੱਧਰ ਨੂੰ। ਮੈਂ ਫਰੀ ਦਾ ਅੱਜ ਛੁੱਟੀ ਤੀ।
ਹਾਂਜੀ।
ਫਿਰ ਸੋਚਿਆ ਵੀ ਚੱਲ ਇੱਧਰ ਨੂੰ ਮੱਥਾ ਟੇਕ ਕੇ ਆਈਏ, ਦਰਸ਼ਨ ਕਰ ਆਈਏ ਵਾਹਿਗੁਰੂ ਜੀ ਸਾਹਿਬ।
ਸ਼ਿਮੂ, ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ।
ਦਸ ਘਰ ਜਾਣੇ ਨੂੰ।
ਆਹ ਜੀ ਸਰੋਵਰ ਮਕਰਪੁਰ ਸਾਹਿਬ ਦਾ ਜੀ।
ਆ ਲਿਖ ਜੀ ਪੱਜੀ ਆ ਕਿੰਨੀ ਦੀ।
ਦੇਖੋ ਕਿੰਨੀਆਂ ਪਿਆਰੀਆਂ ਜੀ ਮੱਛੀਆਂ ਜੀ, ਛੋਟੀ ਛੋਟੀਆਂ ਜੀ।
ਹੂੰ।
ਦੇਖੋ ਜੀ, ਛੋਟੀ ਛੋਟੀ ਮੱਛੀ ਦੇਖੋ।
ਲਓ ਜੀ, ਅਸੀਂ ਗਏ ਸੀਗੇ ਜੀ ਮੱਥਾ ਟੇਕਣ ਤੇ ਮੱਥਾ ਟੇਕ ਕੇ ਅਸੀਂ ਆ ਗਏ ਵਾਪਸ। ਤੇ ਆਉਂਦੇ ਆਉਂਦੇ ਅਸੀਂ ਲਿਆਏ ਥੋੜ੍ਹੀ ਜਿਹੀ, ਬਿਲਕੁਲ ਥੋੜ੍ਹੀ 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 ਜਿਹੀ ਸ਼ੋਪਿੰਗ ਕਰਕੇ ਲੈ ਕੇ ਆਏ ਜੀ। ਤੇ ਦੋ ਲਿਆਈ ਜੀ ਮੈਂ ਆਪਣੇ ਵਾਸਤੇ ਕੋਟੀਆਂ ਖਰੀਦ ਕੇ। ਤੇ ਦੇਖੋ, ਤੁਹਾਨੂੰ ਇਹਦਾ ਕਲਰ ਥੋੜ੍ਹਾ ਜਿਹਾ ਅਲੱਗ ਜਿਹਾ ਲੱਗਦਾ ਹੋਣਾ ਜੀ, ਤੇ ਮੈਂ ਤੁਹਾਨੂੰ ਲਾਈਟ
ਆ ਦੇਖੋ ਜੀ,
ਤੇ ਇਹਦਾ ਕਲਰ ਹੈ ਜੀ ਥੋੜ੍ਹਾ ਜਿਹਾ ਪਰਪਲ ਜਿਹੇ ਕਲਰ ਦਾ ਹੈ ਥੋੜ੍ਹਾ ਜਿਹਾ।
ਆ ਜਾਓ ਜੀ, ਆ ਦੇਖਾਊਗਾ।
ਤੇ ਇੱਕ ਲੈ ਕੇ ਆਈ ਰੈੱਡ ਕਲਰ ਦੀ, ਤੇ ਇੱਕ ਸਿੰਮੂ ਲੈ ਕੇ ਆਏ ਆਪਣੇ ਜੋਗੇ ਸ਼ੂਜ਼, ਦਿਖਾਊਗਾ ਮੇਰਾ ਪੁੱਤ ਸਿੰਮੂ।
ਦੇਖੋ ਮੈਂ ਆ ਦੇਖੋ, ਆ ਦੇਖੋ,
ਤੇ ਲੋ ਜੀ, ਸਿੰਮੂ ਲੈ ਕੇ ਆਈ ਆਪਣੇ ਵਾਸਤੇ ਸ਼ੂਜ਼।
ਦੇਖੋ ਮੈਂ ਪਾਕਿਸਤਾਨ ਦਿਓ ਪਾਕਿਸਤਾਨ, ਹਾਂ ਪਾਕਿਸਤਾਨ।
ਪਾ ਕੇ ਦਿਖਾਊਂਗਾ? ਤੂੰ ਪਾ ਵੀ ਲਊਂਗਾ? ਤੇ ਲੋ ਜੀ, ਕਹਿੰਦੀ ਮੈਂ ਪਾ ਕੇ ਦਿਖਾਉਂਦੀ ਹੈ ਜੀ। ਸਾਡਾ ਕੱਦੂ ਬਹੁਤ ਖਰਾਬ ਹੈ, ਗਿਰ ਗਿਆ ਤਾਂ। ਖੋਲ ਕੇ ਪਾਓ ਪੁੱਤ ਨੂੰ, ਉੱਪਰ ਨੂੰ ਚੱਕ ਕੇ।
ਹਾਂ ਹਾਂ ਕੋਲ ਕੀ ਕਿੱਦਾਂ ਪਾਣੀ ਹੈ ਉਹ ਨਾ ਕਰ।
ਅੰਦਰ ਹੋ ਥੋੜਾ ਪੈਣ ਦੇ ਆ ਅੰਦਰ ਰੱਖਣਾ ਤੇ
ਉਰੇ ਆਓ, ਉਰੇ ਨੂੰ ਲੈ ਕੇ ਵਿੱਚੋਂ ਦੇ ਉਹ ਕਾਗਜ਼ ਹੈ,
ਇਹ
ਹਾਂ
ਆ ਤਾਂ ਕੱਢੋ ਪਹਿਲਾਂ। ਤੇ ਆ ਲਓ ਜੀ,
ਓਕੇ ਮੈਂ ਦੇਖੋ ਦੇਖਣਾ ਨਹੀਂ ਆਪਾਂ
ਲੈ ਲੈ ਹੁਣ ਪਾ ਕੇ ਲੈ ਪਾ।
ਉਹਦਾ ਪੈਣ ਨਹੀਂ ਹੈ।
ਐ ਨਹੀਂ ਗਿਰੀਦਾ ਹੁੰਦਾ ਪੁੱਤ, ਬਾਹਰ ਗੇਰ ਕੇ ਆਈਦਾ ਹੁੰਦਾ।
ਕਿਦਾਂ ਦੇ ਆਪਾਂ ਤੇ ਉਹਦੇ ਕੀ
ਤੇ ਲਓ ਜੀ, ਸਾਡੀ ਸਿੰਮੂ ਕਿੰਨੀ ਖੁਸ਼ ਹੋ ਗਈ ਬੂਟ ਲੈ ਕੇ ਜੀ, ਸ਼ੂਜ਼ ਲੈ ਕੇ।
ਦੇਖੋ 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 ਦਾ ਦਾ ਦੇ ਵਾਰੇ ਵਾਰੇ ਤੇ ਸੀ
ਤੇ ਲਿਆਏ ਸੀਗੇ ਅਸੀਂ ਥੋੜ੍ਹੀ ਜਿਹੀ ਸ਼ੋਪਿੰਗ ਕਰਕੇ ਜੀ। ਤੇ
ਹੋ ਗਿਆ। ਹਾਈ
ਤੇ ਸਿੰਮੂ ਵਾਸਤੇ ਸ਼ੂਜ਼ ਲੈ ਕੇ ਆਏ ਸੀਗੇ, ਸਰਦੀਆਂ ਦੇ ਸ਼ੂਜ਼ ਇਹਦੇ ਛੋਟੇ ਹੋ ਗਏ ਸੀਗੇ ਜੀ। ਤੇ ਲਓ ਜੀ, ਹਾਂ ਸੋਹਣੇ ਹੈ,
ਸੋਨੇ ਦੇ
ਹਾਂ ਸੋਹਣੇ ਹੈ। ਥੱਲੇ ਥੱਲੇ ਰੱਖ ਦੋ,
ਸਰਫਾ ਦੇ ਦਮਾ ਕੱਲੂ ਪਾਪਾ ਹਾਂ ਚਲ
ਥੱਲੇ ਥੱਲੇ ਰੱਖ ਦੇ, ਡੱਬੇ 'ਚ ਪਾ ਕੇ ਥੱਲੇ ਰੱਖ ਦੋ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਸਾਡਾ ਤੇਲ ਹੋ ਗਿਆ ਸੀਗਾ ਜੀ ਗਰਮ, ਤੇ ਹੁਣ ਪਾਤਾ ਸੀ ਇਹ 'ਚ ਜੀਰਾ। ਤੇ ਹੁਣ ਪਾਉਂਗੇ ਜੀ ਇਹ 'ਚ ਮਸਾਲਾ।
ਤੇ ਲਓ ਜੀ, ਜਦੋਂ ਸਾਡਾ ਮਸਾਲਾ ਭੁੰਨਦਾ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲੋ ਜੀ, ਸਾਡੇ ਪਿਆਜ਼, ਅਦਰਕ, ਲਸਣ ਵਗੈਰਾ ਸਾਰਾ ਕੁਛ ਭੁੰਨ ਹੋ ਗਿਆ ਤੇ ਹੁਣ ਪਾਵਾਂਗੇ ਜੀ ਅਸੀਂ ਇਹ 'ਚ ਹਲਦੀ ਤੇ ਨਮਕ ਮਿਰਚ। ਤੇ ਲਓ ਜੀ, ਪਹਿਲਾਂ ਪਾਵਾਂਗੇ ਜੀ ਨਮਕ, ਹਲਦੀ ਤੇ ਪੀਸੀ ਹੋਈ ਲਾਲ ਮਿਰਚ। ਪੀਸੀ ਹੋਈ ਲਾਲ ਮਿਰਚ ਅਸੀਂ ਕਲਰ ਵਾਸਤੇ ਪਾ ਲੈਂਦੇ ਜੀ, ਤੇ ਵੈਸੇ ਤਾਂ ਅਸੀਂ ਹਰੀ ਮਿਰਚ ਹੀ ਪਾਉਂਦੇ ਜੀ, ਕਲਰ ਜਿਹਾ ਵਧੀਆ ਆ ਜਾਂਦਾ ਸਬਜ਼ੀ ਦਾ ਜੀ। ਥੋੜ੍ਹਾ ਜਿਹਾ ਵਿੱਚ ਐਡ ਕਰੂੰਗੇ ਜੀ ਪਾਣੀ ਮਸਾਲੇ ਨੂੰ ਰਿਝਾਉਣ ਵਾਸਤੇ। ਤੇ ਚਲੋ ਜੀ, ਜਿੰਨਾ ਚਿਰ ਸਾਡਾ ਮਸਾਲਾ ਰਿੱਝਦਾ ਹੈ ਤੇ ਤੁਹਾਨੂੰ ਮਿਲਦੇ ਆ ਜੀ ਫੇਰ। ਲਓ ਜੀ, ਹੁਣ ਐਡ ਕਰਤਾ ਵਿੱਚ ਟਮਾਟਰ। ਤੇ ਜਦੋਂ ਤੱਕ ਇਹ ਪਾਣੀ ਨਹੀਂ ਸੁੱਕਦਾ ਹੈਗਾ ਜੀ, ਤੇ ਮਸਾਲੇ ਨੂੰ ਰਿਝਾਉਣਾ ਹੈ ਜੀ ਅਸੀਂ। ਜਦੋਂ ਪਾਣੀ ਸੁੱਕ ਜੂਗਾ, ਤੇਲ ਛੱਡ ਦੂਗਾ ਮਸਾਲਾ, ਸਾਡਾ ਮਸਾਲਾ ਹੋ ਜੂਗਾ ਜੀ ਤਿਆਰ ਬਣ ਕੇ।
ਮਿਲਦੇ ਸਾਨੂੰ ਫੇਰ ਮਸਾਲਾ ਤਿਆਰ ਹੋਣ ਤੋਂ ਬਾਅਦ। ਲਓ ਜੀ, ਸਾਡਾ ਮਸਾਲਾ ਹੋ ਗਿਆ ਸੀਗਾ ਜੀ ਤਿਆਰ ਤੇ ਹੁਣ ਪਾਤੀ ਅਸੀਂ ਇੱਕ ਸਬਜ਼ੀ ਕਟਿੰਗ ਕਰੀ ਹੋਈ ਸੀ ਜੀ, ਤੇ ਹੁਣ ਇਹਨੂੰ ਹਿਲਾਉਂਗੇ ਜੀ ਸਭ ਨੂੰ ਤੇ ਇਸ ਮਸਾਲਾ ਮਿਕਸ ਕਰੂੰਗੇ ਜੀ। ਤੇ ਲਓ ਜੀ, ਸਬਜ਼ੀ ਲੱਗ ਗਿਆ ਤੜਕਾ ਤੇ ਜਦੋਂ ਸਾਡੀ ਸਬਜ਼ੀ ਬਣ ਕੇ ਤਿਆਰ ਹੋਊਗੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਮੈਂ ਤਾਂ ਇਸ ਤਰ੍ਹਾਂ ਇਸ ਤਰ੍ਹਾਂ ਹੀ ਬਣਾਉਂਦੀ ਸ਼ਿਮਲਾ ਮਿਰਚ, ਤੇ ਤੁਸੀਂ ਮੈਨੂੰ ਕਮੈਂਟਾਂ ਜ਼ਰੂਰ ਦੱਸਿਓ ਵੀ ਤੁਸੀਂ ਕਿਵੇਂ ਕਿਵੇਂ ਬਣਾਉਂਦੇ ਜੀ ਸਬਜ਼ੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਸਬਜ਼ੀ ਬਣ ਕੇ ਤਿਆਰ ਹੋ ਜੂਗੀ ਜੀ। ਲਓ ਜੀ, ਮੈਂ ਸਬਜ਼ੀ ਰੋਟੀ ਬਣਾ ਲਈ ਸੀਗੀ ਜੀ ਤੇ ਹੁਣ ਰਸੋਈ ਸਾਰੀ ਕਲੀਨ ਕਰਤੀ, ਭਾਂਡੇ ਮਾਂਜਤੇ ਜੀ ਤੇ ਰਸੋਈ ਐਨ ਸਾਫ਼ ਸੁਥਰੀ ਹੋ ਗਈ ਜੀ। ਤੇ ਉਧਰ ਸਿੰਮੂ ਦੇ ਟਿਫਨ ਵੀ ਤਿਆਰ ਕਰਤੇ ਤੇ ਫਰੂਟ ਕੱਟ ਕੇ ਪਾਤੇ ਟਿਫਨ 'ਚ। ਤੇ ਇੱਧਰ ਰੋਟੀ ਪੈਕ ਹੋ ਗਈ ਸਿੰਮੂ ਦੀ ਤੇ ਸਿੰਮੂ ਜਾਊਗੀ ਅੱਜ ਸਕੂਲ। ਤੇ ਚਲੋ ਜੀ, ਹੁਣ ਮੈਂ ਇਹਨੂੰ ਕਰ ਦੇਵਾਂ ਜੀ ਰੈਡੀ ਹੋਣ ਲੱਗੀ ਵੀ ਹੈ ਜੀ ਸਿੰਮੂ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਮਿਲੋ ਜੀ ਸਾਡੀ ਹਰਸਿਮਰਨ ਨੂੰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅੱਜ ਪੜ੍ਹਨ ਚੱਲੇ ਦੀ ਮੈਂ ਮੈਂ ਗੁਰਦੇ।
ਪੜ੍ਹਨ ਮੈਡਮ ਕੋਲੋਂ ਪੜ੍ਹਨ ਚੱਲਿਆ ਦਾ ਹੈ?
ਹਾਂ। ਹੈ।
ਪੜ੍ਹਨ ਚੱਲਿਆ ਦਾ?
ਸਕੂਲ ਮੈਂ ਪੜ੍ਹਨ ਚੱਲੇ ਦੀ, ਸਕੂਲ ਲੈ ਕੇ ਬੈਠੇ ਸੀ।
ਅੱਛਾ, ਕਿਆ ਪੜ੍ਹ ਕੇ ਆਉਂਗਾ?
ਹੈ।
ਕਿਆ ਪੜ੍ਹ ਕੇ ਆਉਂਗਾ?
ਇਹ ਪੂਰਾ ਕਲਰ।
ਏ ਫੋਰ ਐਪਲ ਵਾਲਾ?
ਤੈਨੂੰ ਦੱਸੂਗਾ ਤੇਰੇ।
ਅੱਛਾ, ਮੈਨੂੰ ਦੱਸੂਗਾ?
ਹਾਂ।
ਠੀਕ ਹੈ।
ਤੈਨੂੰ ਸਕੂਲ ਚਾਹੀਦੀ ਹੈ, ਛੁੱਟੀ ਹੋ ਗਈ, ਠੀਕ ਹੈ?
ਠੀਕ। ਹਾਂ, ਜੇ ਛੁੱਟੀ ਹੋਊਗਾ ਫਿਰ ਮੰਮਾ ਲੈਣ ਆਉਂਗੀ ਵੈਨ ਮਾ।
ਜੇ ਸਕੂਲ ਜਾਈ ਸਕੂਲ।
ਹਾਂ, ਸਕੂਲ 'ਚ ਜਾਊਂਗਾ।
ਛੁੱਟੀ ਹੋ ਗਈ ਹੈ ਨਾ, ਸਕੂਲ ਜਾਈ ਤੇਰੇ।
ਠੀਕ ਹੈ।
ਤੈਨੂੰ
ਠੀਕ ਹੈ, ਮੈਨੂੰ ਆਊਂਗਾ ਮੈਂ।
ਸਕੂਲ ਨੂੰ ਖਾ ਜਾਈ, ਠੀਕ ਹੈ?
ਟਿਫਨ ਖਾਊਂਗਾ ਆਪਣਾ?
ਹਾਂ।
ਟਿਫਨ ਔਰ ਫਰੂਟ ਖਾ ਲਈ।
ਹਾਂ, ਮੈਂ ਤਾਂ ਬਸ ਕਰਦੀ ਰੋਟੀ ਖਾ ਗਈ।
ਨਹੀਂ ਆਂਦਾ।
ਹਾਂ।
ਫਰੂਟ ਖਾ ਲਈ ਫਿਰ।
ਹਾਂ।
ਫਰੂਟ ਖਾ ਲਈ, ਇੱਕ ਰੋਟੀ ਖਾ ਲਈ, ਠੀਕ ਆ?
ਹੂੰ।
ਆਲੂ ਆਲੂ ਦੀ ਸਬਜ਼ੀ ਬਣਾਈ, ਆਲੂ ਸ਼ਿਮਲਾ ਮਿਰਚ।
ਹੂੰ।
ਆਲੂ ਸ਼ਿਮਲਾ ਮਿਰਚ ਬਣਾਈ ਆ।
ਇੱਕ ਪਾਈ ਕਰਦੇ।
ਹੈ?
ਇੱਕ ਪਾ ਕੇ।
ਅੱਛਾ, ਇੱਕ ਪਾ ਦਿਆ ਕਰੂੰਗੀ, ਠੀਕ ਹੈ, ਕੱਲ੍ਹ ਤੇ।
ਫਿਰ ਤੇ ਦੋ ਨਹੀਂ ਪਾਣੇ।
ਚਲੋ ਫਿਰ ਠੀਕ ਹੈ, ਬਾਏ ਕਰ ਦੋ ਫਿਰ।
ਚਾਚੀ ਆ ਲੱਗੀ।
ਬਾਏ ਕਰ ਦੋ ਫਿਰ।
ਚਾਚੀ ਆ ਲੱਗੀ ਮੇਰੀ।
ਆ ਦੇ ਰੁਮਾਲ, ਆ ਦੇ ਰੁਮਾਲ, ਜੇਬ 'ਚ ਰੁਮਾਲ ਪਾਇਆ ਵਾ ਦੇ।
ਚਲੋ।
ਸਾਫ ਇਹਦੇ ਨਾਲ।
ਵਾਪਸ ਕੋ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ, ਤੇ ਹਰਸਿਮਰਨ ਨੂੰ ਛੱਡ ਆਈਏ ਜੀ। ਲਓ ਜੀ, ਹਰਸਿਮਰਨ ਚਲੇ ਗਈ ਸੀਗੀ ਜੀ ਸਕੂਲ, ਤੇ ਹੁਣ ਮੈਂ ਕਰੂੰਗੀ ਜੀ ਫਟਾਫਟ ਕੰਮ ਸਾਰਾ। ਤੇ ਮੈਂ ਲਗਾਉਂਗੀ ਪਹਿਲਾਂ ਝਾੜੂ ਤੇ ਫਿਰ ਪੋਚੇ, ਤੇ ਬਾਹਰ ਵਿਹੜਾ ਸੁੰਬਰਨ ਵਾਲਾ ਪਿਆ ਹੈ ਜੀ, ਤੇ ਸਾਹਮਣੇ ਵਿਹੜਾ 'ਚ ਵੀ ਝਾੜੂ ਲਗਾਉਣਾ ਤੇ ਪੋਚੇ ਲਾਉਣੇ ਜੀ। ਤੇ ਚਲੋ ਜੀ, ਹੁਣ ਮੈਂ ਲਗਾ ਲਵਾਂ ਜੀ ਫਟਾਫਟ ਝਾੜੂ ਪੋਚਾ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਮੈਂ ਸਾਰੇ ਵਿਹੜੇ 'ਚ ਲਗਾ ਲਿਆ ਸੀਗਾ ਜੀ ਝਾੜੂ, ਤੇ ਉੱਧਰ ਮੈਂ ਟਾਪਾ ਭਰ ਲਿਆ ਤੇ ਪੋਚੇ ਲਗਾਉਂਗੀ ਜੀ। ਇੱਧਰ ਝਾੜੂ ਝੂੜੂ ਲੱਗ ਗਿਆ ਹੈ ਜੀ ਸਾਰੇ ਕਿਤੇ, ਤੇ ਐਨ ਸਫਾਈ ਹੋ ਗਈ ਜੀ ਝਾੜੂ ਲਗਾ ਕੇ। ਤੇ ਹੁਣ ਮੇਰਾ ਕੰਮ ਰਹਿ ਗਿਆ ਜੀ ਪੋਚੇ ਲਗਾਉਣ ਦਾ, ਤੇ ਮੈਂ ਲਗਾਉਂਗੀ ਪੋਚੇ, ਤੇ ਉਸ ਤੋਂ ਬਾਅਦ ਲਗਾਉਂਗੀ ਜੀ ਮਸ਼ੀਨ ਕੱਪੜੇ ਧੋਣ ਵਾਲੀ, ਤੇ ਉਹ ਕੱਪੜੇ ਪਏ ਆ ਧੋਣ ਵਾਲੇ ਜੀ। ਤੇ ਆਹ ਸਾਡੀ ਹਰਸਿਮਰਨ ਨੇ ਟੰਗਿਆ ਜੀ ਝੂਲਾ ਝੂਟਣ ਨੂੰ, ਕਹਿੰਦੀ ਮੰਮਾ ਮੈਂ ਝੂਲਾ ਝੂਟਣਾ, ਤੇ ਕੱਲ੍ਹ ਸਪੈਸ਼ਲੀ ਝੂਲਾ ਟੰਗਾਇਆ ਸੀਗਾ ਜੀ ਉਹਨੇ ਝੂਟਣ ਕਰਕੇ, ਤੇ ਅੱਜ ਚਲੇ ਗਈ ਜੀ ਸਕੂਲ। ਤੇ ਚਲੋ ਜੀ, ਹੁਣ ਮੈਂ ਲਗਾ ਲਵਾਂ ਜੀ ਫਟਾਫਟ ਪੋਚੇ, ਤੇ ਮਿਲਦੇ ਆ ਜੀ ਤੁਹਾਨੂੰ ਪੋਚੇ ਲਗਾਉਣ ਤੋਂ ਬਾਅਦ। ਤੇ ਲਓ ਜੀ, ਮੈਂ ਵਿਹੜਾ ਵੂਹੜਾ ਸਾਰਾ ਸਾਫ਼ ਕਰਤਾ, ਐਨ ਧੋ ਧਾ ਕੇ ਕਲੀਨ ਹੋ ਗਿਆ ਜੀ, ਤੇ ਕੱਪੜੇ ਧੋਣ ਵਾਲੀ ਮਸ਼ੀਨ ਲਾਤੀ, ਕੱਪੜੇ ਧੋਣ ਹੋਣ ਲੱਗੇ ਜੀ। ਤੇ ਇੱਧਰ ਮੈਂ ਪੋਚੇ ਵੀ ਲਗਾ ਲਏ ਜੀ, ਤੇ ਇੱਧਰ ਥੋੜ੍ਹਾ ਜਿਹਾ ਡੈਡੀ ਵਾਲਾ ਰੂਮ ਸੈੱਟ ਕਰਿਆ ਸੀਗਾ ਜੀ। ਤੇ ਲਓ ਜੀ, ਇੱਧਰ ਡੈਡੀ ਵਾਲਾ ਰੂਮ ਵੀ ਐਨ ਕਲੀਨ ਹੋ ਗਿਆ ਜੀ। ਤੇ ਇੱਧਰ ਥੋੜ੍ਹਾ ਜਿਹਾ ਮੈਂ ਕੰਧ 'ਤੇ ਕੱਪੜਾ ਵਿਛਾਤਾ ਸੀਗਾ ਜੀ। ਤੇ ਉਹ ਹੈਗਾ ਸਾਡਾ ਜੀ ਸਾਹਮਣੇ ਜਾ ਕੇ ਪੂਜਾ ਰੂਮ, ਤੇ ਥੋੜ੍ਹਾ ਜਿਹਾ ਇਹ ਸੈੱਟ ਕਰਿਆ ਸੀਗਾ ਜੀ। ਤੇ ਇੱਧਰ ਸਫਾਈ ਕਰਤੀ ਤੇ ਐਨ ਸਾਫ਼ ਸੁਥਰਾ ਹੋ ਗਿਆ। ਤੇ ਚਲੋ ਜੀ, ਹੁਣ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਤੁਹਾਨੂੰ ਮਿਲੂਗੇ ਕਿਸੇ ਅਗਲੇ ਬਲੌਗ 'ਚ। Bye bye.